ਸਰ ਬਈ ਤੂੰ ਫਰੇਗੜਾ ਪਟਾਲਿਆ ਨੂੰ ਬਸ ਆਉਂਦੇ ਹੀ ਫਰੇਗੜਾ ਜੂੜੇ ਨੂੰ ਜਾਣ ਨੂੰ ਦੇ ਇਹ ਤੂੰ ਬਲੈਰੋ ਆਈ ਆ ਅੰਮ੍ਰਿਤਸਰ ਵਾਲੇ ਬੰਦੇ ਉਹਦੀ ਝੋਕ ਲੱਗ ਗਈ ਆ ਬਲੈਰੋ ਫੁੱਟਬਾਲ ਤੋਂ ਜੁੜੇ ਬੰਦੇ ਗਈ ਬਸ ਤੋਂ ਆਣ ਕੇ ਵਤੀ ਇਹ ਕਿ ਤੁਹਾਨੂੰ ਨਹੀਂ ਦੱਸਾਂ ਕਰੋ ਹਾਂਜੀ ਬਸਟੈਂਡੋਂ ਲਵਾਨੀ ਬਸਟੈਂਡੋਂ ਨੂੰ ਫਰੇਗੜਾ ਜੂੜੇ ਨੂੰ ਜਾਣੀ ਇਹਦਾ ਝੋਕ ਲੱਗੀ ਬਸ ਇਹਦੇ ਝੋਕ ਲੱਗੀ ਬਲੈਰੋ ਆ ਫੁੱਟਬਾਲ ਤੋਂ ਉੱਤਨੇ ਨਿਗਾਹਾਰਦੀ ਆ ਇਹਦੀ ਗੱਡੀ ਲਾਦੀ ਤੇਰੀ ਇਹਦੀ ਬਲੈਰੋ ਹੈ ਤਾਂ ਵੀ ਸੂਰ ਹੈ ਸਾਰਾ ਜਾਤੀ ਬਲਾਰੋ ਦੀ ਠੀਕ ਜੀ ਬਈ ਸਟੇਜ ਤੇ ਸਵਾਰੀ ਆਈ ਮੈਨੀ ਵਾਸਤੇ ਆਈ ਫਤਿਹਗੜ ਚੂੜੀਆਂ ਨੂੰ ਲਾਣ ਦੇ ਜੀ ਨਾਮ ਹਾਂ ਜੀ ਮਕੀਨ ਆ ਜੇ ਆਪਣਾ ਮੇਰਾ ਨਾਮ ਲਖਮੀਂਦਰ ਕੋਲ ਕਿੱਥੋਂ ਆਦੇ ਕਿੱਥੇ ਚਲੇ ਆਹੀਂ ਉੱਥੋਂ ਆਂਦੇ ਹਾਂ ਬਟਾਲੇ ਆਉਂਦੇ ਹਾਂ ਫਤਿਹਗੜ ਚੱਲੇ ਹਾਂ ਜੇ ਵੀ ਵਾਇਰਸ ਹੈ ਤੇ ਬੱਸ ਦਾ ਐਕਸੀਡੈਂਟ ਹੋ ਤਾਂ ਬਲੈਰੋ ਘਟੀ ਨਾ ਵੱਜ ਗਈ ਹਾਂਜੀ ਤੇ ਕਿੰਨੇ ਸਵਾਰੀਆਂ ਚੱਕੀਆਂ ਹੋਈਆਂ ਬੜੀਆਂ ਸਵਾਰੀਆਂ ਚੱਕੀਆਂ ਲੱਗੀਆਂ ਸੱਜੀਆਂ ਬੜੇ ਲੱਗੀਆਂ ਪੂਰੇ ਦੋਨੋਂ ਘੋੜਿਆਂ ਨੂੰ ਲੱਗੀ ਹੈ ਚਾਹੀਏ ਤੇ ਕਸੂਰ ਕੀ ਦਾ ਸੀ ਪਤਾ ਲੱਗਾ ਬਣਾ ਚਲੋ ਨਹੀਂ ਮੈਨੂੰ ਨਹੀਂ ਜੇ ਪਤਾ ਕਸੂਰ ਤਾਂ ਨਹੀਂ ਜੇ ਮੈਨੂੰ ਪਤਾ ਕਿ ਕਿੱਥੇ ਆਇਆ ਕਿੱਥੇ ਆਇਆ ਤੇ ਕਿੱਦਾਂ ਹੋਇਆ ਇਹ ਤਾਂ ਖੁਸ਼ੀ ਬਾਟੀਗਾ ਤੇ ਲੱਗੇ ਨਾ ਸਾਡੇ ਮੁੰਛੀ ਨੇ ਫੋਨ ਆਇਆ ਉਹਨਾਂ ਨੋਟ ਕਰਾਇਆ ਦਾ ਅਸੀਂ ਆਏ ਆ ਇੱਥੇ ਤੇ ਬਲੈਰੋ ਜਿਹੜੀ ਆ ਅੰਮ੍ਰਿਤਸਰ ਰੋਡ ਤੋਂ ਆ ਰਹੀ ਸੀ ਤੇ ਬੱਸ ਜਿਹੜੀ ਬਟਾਲਿਓਂ ਆ ਰਹੀ ਆ ਫਟੇਗੜ ਚੂੜੀਆਂ ਜਾਣੀ ਸੀ ਤੇ ਇਥੇ ਬਲੈਰੋ ਦਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੀ ਹੋ ਗਿਆ ਇਹਨਾਂ ਨੂੰ ਉਹ ਡਾਇਵੈਡਰ ਉਹ ਇਧਰੋਂ ਪਾਰ ਕਰ ਗਈ ਆ ਤੇ ਬਸ ਜਿਹੜੀ ਉਨੀ ਉਨੀ ਉਹ ਵੀ ਡਾਇਵੈਡਰ ਪਾਰ ਕਰਕੇ ਆ ਸਾਹਮਣੇ ਖੜੀ ਲੱਗ ਗਈ ਕਿੰਨੇ ਕਿ ਸਵਾਰੀਆਂ ਚੱਕੀਆਂ ਹੋਈਆਂ ਸਵਾਰੀਆਂ ਦੋ ਜਣੇ ਸੀ ਇਸ ਵੇਲੇ ਉਹ ਨਿਜਰ ਹਸਪੀਟਲ ਦੇ ਅੰਦਰ ਦੋਨੋਂ ਜਣੇ ਰੈਫਰ ਕਰਤੇ ਆ ਤੇ ਬੱਸ ਤੇ ਮਮੂਦ ਨਹੀਂ ਲੱਗਿਆ ਨੇ ਸੱਟਾਂ ਲੱਗੀਆਂ ਨੇ ਮਾਨੂੰ ਕਿੰਨੇ ਕਿਦਾ ਪਤਾ ਲੱਗਾਗਾ ਜ਼ੂਰ ਵੇਖਣ ਦੇ ਆ ਜੀ ਦੇਖ ਕੇ ਬਾਕੀ 6-7 ਸੱਟ ਸਾਹਮਣੇ ਆ ਸਾਰੀ ਘਰ ਵਿੱਚ ਆ ਗਈ